ਇੱਧਰ ਭਾਰਤ ਦੇ ਵਿੱਚ ਜਿਹੜਾ ਲੋਕ ਸਭਾ ਚੋਣਾਂ ਦੇ ਕਰਕੇ ਸਿਆਸੀ ਜਿਹੜੀ ਉਥਲ-ਪੁਥਲ ਚੱਲ ਰਹੀ ਹੈ ਤੇ ਇੱਧਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਮਿਡਲ ਈਸਟ ਦੇ ਵਿੱਚ ਕਨਫਲਿਕਟ ਸ਼ੁਰੂ ਹੋਇਆ ਸੀਗਾ ਸੱਤ ਅਕਤੂਬਰ ਨੂੰ, ਉਸ ਤੋਂ ਬਾਅਦ ਪੂਰੀ ਤਰ੍ਹਾਂ ਕਹਿ ਸਕਦੇ ਹਾਂ ਕਿ ਦੁਨੀਆ ਇਸ ਦੀ ਚਪੇਟ ਦੇ ਵਿੱਚ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਚਿੰਤਾਵਾਂ ਦੁਨੀਆ ਦੀਆਂ ਵਧੀਆਂ ਹੋਈਆਂ ਨੇ ਕਿ ਦੁਨੀਆ ਐਕਚੁਅਲੀ ਜਾ ਕਿੱਧਰ ਨੂੰ ਰਹੀ ਹੈ, ਕਿ ਇਹ ਵਰਲਡ ਵਾਰ ਥ੍ਰੀ ਵੱਲ ਨੂੰ ਕਹਾਣੀ ਵੱਧ ਰਹੀ ਹੈ ਜਾਂ ਕਈਆਂ ਦਾ ਤਾਂ ਇਹ ਮੰਨਣਾ ਹੈ ਕਿ ਇਹ ਛੋਟੀਆਂ-ਛੋਟੀਆਂ ਲੜਾਈਆਂ ਚੱਲ ਰਹੀਆਂ ਨੇ, ਐਕਚੁਅਲੀ ਇਹ ਕਿਸੇ ਵੱਡੀ ਜੰਗ ਦਾ ਹੀ ਹਿੱਸਾ, ਕਿਉਂਕਿ ਦੁਨੀਆ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਇਸ ਤਰੀਕੇ ਦੀਆਂ ਛੋਟੀਆਂ-ਛੋਟੀਆਂ ਜਿਹੜੀਆਂ ਜੰਗਾਂ ਬੜੇ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ। ਸੋ ਹੁਣ ਆਪਾਂ IRAN ਤੇ ISRAEL ਦਾ ਜਿਹੜਾ ਕਨਫਲਿਕਟ ਹੈ ਉਹਨੂੰ ਵਧਦਾ ਹੋਇਆ ਦੇਖ ਰਹੇ ਹਾਂ। ਕਈ ਮੁਲਕਾਂ ਦੇ ਵੱਲੋਂ ਆਪਣੀਆਂ ਟਰੈਵਲ ਐਡਵਾਈਜ਼ਰੀਜ਼ ਜਾਰੀ ਕਰ ਦਿੱਤੀਆਂ ਗਈਆਂ ਨੇ, ਲਗਾਤਾਰ ਹਾਈ ਅਲਰਟ ਤੇ ਹੈ ISRAEL ਤੇ IRAN, ਕੀ IRAN ਉਸ ਤੇ ਸਿੱਧਾ ਹਮਲਾ ਕਰ ਸਕਦਾ। ਹੁਣੇ ਇੱਕ ਹੋਰ ਰਿਪੋਰਟ ਆਈ ਹੈ ਕਿ IRAN ਦੇ ਵੱਲੋਂ ਇੱਕ ਜਿਹੜੀ ਆ ਸ਼ਿਪ ਆ ਉਹਨੂੰ ਸੀਜ਼ ਕਰ ਲਿਆ ਗਿਆ ਜਿਹੜੀ ਕਿ ISRAEL ਦੇ ਨਾਲ ਸੰਬੰਧਿਤ ਹੈ। ਸੋ ਇਸ ਤੇ ਗੱਲ ਕਰਦੇ ਹਾਂ। ਨਾਲ ਹੀ ਪ੍ਰਧਾਨ ਮੰਤਰੀ ਮੋਦੀ ਨੇ ਕੱਲ ਬੜੇ ਅਹਿਮ ਬਿਆਨ ਦਿੱਤੇ ਨੇ ਜੰਮੂ ਕਸ਼ਮੀਰ ਨੂੰ ਲੈ ਕੇ ਤੇ ਉਹਦੇ ਤੇ ਗੱਲ ਕਰਦੇ ਹਾਂ। ਹਾਲਾਂਕਿ ਆਪਾਂ ਆਪਣੇ ਵੀਲੌਗ ਦੇ ਵਿੱਚ ਕੱਲ ਵਾਲੇ 'ਚ ਗੱਲ ਕੀਤੀ ਸੀ, ਪਰ ਆਪਾਂ ਤੁਹਾਡੇ ਨਾਲ ਮੁਕੰਮਲ ਤੌਰ ਤੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੀ ਬਿਆਨ ਦਿੱਤੇ ਗਏ ਨੇ। ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਬਸ ਇੰਨੀ ਕੁ ਹੈ ਜੀ ਕਿ ਤੁਸੀਂ ਜੇਕਰ YouTube ਤੇ ਸੁਣ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇਕਰ ਤੁਹਾਨੂੰ ਚੰਗੀ ਲੱਗਦੀ ਹੁੰਦੀ ਹੈ ਤਾਂ, ਤੇ ਜੇਕਰ ਤੁਹਾਨੂੰ ਨਹੀਂ ਚੰਗੀ ਲੱਗਦੀ ਤਾਂ ਫਿਰ ਆਪਣੀ ਪ੍ਰਤੀਕਿਰਿਆ ਦੇ ਕੇ ਦੱਸਿਆ ਕਰੋ ਵੀ ਭਾਈ ਇਹਦੇ ਵਿੱਚ ਆਹ ਚੀਜ਼ ਨੂੰ ਤੁਸੀਂ ਬਿਹਤਰ ਕਰ ਸਕਦੇ ਹੋ। ਸੋ ਜੇਕਰ ਆਪਾਂ ਆਈਏ, ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਨੇ ਕੱਲ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਉਹ ਗਏ ਨੇ ਤਾਂ ਉੱਥੇ ਕੀ ਕਿਹਾ। ਹੁਣ ਇੱਥੇ ਕਾਬਲੇ ਜ਼ਿਕਰ ਹੈ ਜੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇਧਰੋਂ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਬਣਦੀ ਹੈ ਤੇ ਉਧਰੋਂ ਨਾਲ ਹੀ ਜਿਹੜਾ ਪੰਜ ਅਗਸਤ ਨੂੰ ਇਹਨਾਂ ਨੇ ਐਲਾਨ ਕਰਤਾ ਸੀਗਾ ਕਿ ਧਾਰਾ ਤਿੰਨ ਸੌ ਸੱਤਰ ਜਿਹੜੀ ਆ ਹਟਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਜੰਮੂ ਕਸ਼ਮੀਰ ਦੇ ਹਾਲਾਤ ਜਿਹੜੇ ਆ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਹਾਲਾਂਕਿ ਜਿਹੜਾ ਉੱਥੇ ਦੇ ਸਾਬਕਾ ਮੁੱਖ ਮੰਤਰੀ ਰਹੇ ਨੇ ਉਮਰ ਉਮਰ ਅਬਦੁੱਲਾ, ਉਹ ਵੈਸੇ ਤਾਂ ਉਹਨਾਂ ਇਹਨਾਂ ਪਾਰਟੀਆਂ ਜਿਹੜੀਆਂ, ਕਿਉਂਕਿ ਇਹ ਨੈਸ਼ਨਲ ਕਾਨਫਰੰਸ ਆ ਜਾਂ ਪੀਡੀਪੀ, ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਧਾਰਾ ਤਿੰਨ ਸੌ ਸੱਤਰ ਦੀ ਵਾਪਸੀ ਚਾਹੁੰਦੇ ਨੇ, ਪਰ ਜਿਹੜੇ ਅਬਦੁੱਲਾ ਸਾਹਿਬ ਆ ਉਹਨਾਂ ਨੇ ਇਹ ਕਿਹਾ ਕਿ ਬਾਕੀ ਤਾਂ ਬਾਅਦ ਵਿੱਚ ਪਤਾ ਲੱਗੂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਕੀ ਪਿਆ, ਪਰ ਇਹ ਜ਼ਰੂਰ ਹੈ ਕਿ ਇਹਨਾਂ ਨੇ ਕੁਝ ਨਾ ਕੁਝ ਜਿਹੜਾ ਉੱਥੇ ਜ਼ਿਆਦਾ ਧਾਰਾ ਤਿੰਨ ਸੌ ਸੱਤਰ ਹਟਾਈ ਹੈ ਜਾਂ ਜਿਸ ਤਰੀਕੇ ਨਾਲ ਉੱਥੇ ਸਿਕਿਉਰਿਟੀ ਫੋਰਸਸ ਨੇ ਕੁਝ ਜਿਹੜੀ ਆ ਸਟੇਬਿਲਿਟੀ ਤਾਂ ਇਹਨਾਂ ਨੇ ਕਿਹਾ ਕਿ ਖਿੱਤੇ ਦੇ ਵਿੱਚ ਜ਼ਰੂਰ ਆਈ ਆ। ਅਬਦੁੱਲਾ ਸਾਹਿਬ ਨੇ ਵੀ ਇਸ ਗੱਲ ਨੂੰ ਕਬੂਲ ਕੀਤਾ। ਸੋ ਪੰਜ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਦੀਆਂ ਮੇਨ ਪੰਜ ਗੱਲਾਂ ਲੱਲਨ ਟੌਪ ਨੇ ਕੱਲ ਜਿਹੜੀਆਂ ਰਿਪੋਰਟ ਕੀਤੀਆਂ। ਇੱਕ ਤਾਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਉਹ ਟਾਈਮ ਹੁਣ ਦੂਰ ਨਹੀਂ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਧਾਨ ਸਭਾ ਦੀਆਂ ਵੋਟਾਂ ਹੋਣਗੀਆਂ ਤੇ ਇਹਨੂੰ ਵਾਪਸ ਅਸੀਂ ਰਾਜ ਦਾ ਜਿਹੜਾ ਦਰਜਾ ਉਹ ਇਹਦਾ ਜੰਮੂ ਕਸ਼ਮੀਰ ਦਾ ਬਹਾਲ ਕਰ ਦੇਵਾਂਗੇ। ਦਹਾਕਿਆਂ ਬਾਅਦ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਚੋਣਾਂ ਹੋਣਗੀਆਂ ਉਹ ਪਹਿਲਾ ਜਿਹੜਾ ਪਹਿਲਾ ਚੁਣਾਵ ਹੋਵੇਗਾ ਦਹਾਕਿਆਂ ਬਾਅਦ ਜਦੋਂ ਆਤੰਕਵਾਦ, ਅਲਗਾਵਵਾਦ, ਪੱਥਰਬਾਜ਼ੀ ਜਾਂ ਸੀਮਾ ਪਾਰ ਤੋਂ ਜਿਹੜੀ ਗੋਲੇਬਾਰੀ ਗੋਲੀਬਾਰੀ ਹੁੰਦੀ ਆ, ਇਦਾਂ ਦੇ ਜਿਹੜੇ ਮੁੱਦੇ ਆ ਇਹਨਾਂ ਵੋਟਾਂ ਦੇ ਵਿੱਚ ਪ੍ਰਧਾਨ ਮੰਤਰੀ ਦਾ ਦਾਅਵਾ ਕਿ ਉਹ ਨਹੀਂ ਹੋਣਗੇ।
ਫਿਰ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਨੇ ਕਿ congress, ਪੀਡੀਪੀ, ਐਨਸੀ ਨੇ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਦੀ ਜਿਹੜੀ ਕੰਧ ਬਣਾ ਕੇ ਰੱਖੀ ਸੀ, ਲੋਕਾਂ ਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਦੀ ਜ਼ਿੰਦਗੀ ਤਿੰਨ ਸੌ ਸੱਤਰ ਰਹਿਣ ਤੱਕ ਹੀ ਰਹਿਣੀ ਹੈ ਤੇ ਮੈਂ ਤੁਹਾਡੇ ਅਸ਼ੀਰਵਾਦ ਦੇ ਨਾਲ ਤਿੰਨ ਸੌ ਸੱਤਰ ਦੀ ਜਿਹੜੀ ਆ ਦੀਵਾਰ ਆ ਉਹਨੂੰ ਸਿੱਟ ਦਿੱਤਾ ਆ। ਮੈਂ congress ਨੂੰ ਚੁਣੌਤੀ ਦਿੰਦਾ। ਇਹ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਜੀ, ਅਸੀਂ ਤਾਂ ਕੌਣ ਹੁੰਨੇ ਆ congress ਨੂੰ ਚੁਣੌਤੀ ਦੇਣ ਵਾਲੇ। ਸੋ ਪ੍ਰਧਾਨ ਮੰਤਰੀ ਮੋਦੀ ਦਾ ਕਹਿਣਾ ਕਿ ਮੈਂ congress ਨੂੰ ਚੁਣੌਤੀ ਦਿੰਦਾ ਹੈ ਕਿ ਉਹ ਘੋਸ਼ਣਾ ਕਰਨ ਕਿ ਉਹ ਜੇਕਰ ਸਰਕਾਰ congress ਦੀ ਬਣਦੀ ਹੈ ਤਾਂ ਉਹ ਤਿੰਨ ਸੌ ਸੱਤਰ ਨੂੰ ਬਹਾਲ ਕਰਨਗੇ। ਇਹ ਮੈਂ ਉਹਨਾਂ ਨੂੰ ਜਿਹੜੀ ਆ ਚੈਲੰਜ ਕਰਦਾ congress ਨੂੰ। ਫਿਰ ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਵੋਟਾਂ ਆ ਇਹ ਸਿਰਫ ਤੇ ਸਿਰਫ ਐਮਪੀ ਚੁਣਨ ਵਾਲੀਆਂ ਨਹੀਂ ਹੈਗੀਆਂ, ਇਹਦੇ ਇਹ ਇਹ ਇੱਕ ਦੇਸ਼ ਦੇ ਵਿੱਚ ਮਜ਼ਬੂਤ ਸਰਕਾਰ ਦਾ ਜਿਹੜਾ ਚੁਣਾਵ ਕਰਨ ਵਾਲੀਆਂ ਵੋਟਾਂ ਨੇ। ਸਰਕਾਰ ਜਦੋਂ ਮਜ਼ਬੂਤ ਹੁੰਦੀ ਹੈ ਤਾਂ ਚੁਣੌਤੀ ਨੂੰ ਵੀ ਚੁਣੌਤੀ ਦੇ ਦਿੰਦੀ ਹੈ। ਪੁਰਾਣੇ ਲੋਕਾਂ ਨੂੰ ਉਹਨਾਂ ਨੇ ਕਿਹਾ ਕਿ ਮੇਰਾ ਦਸ ਸਾਲ ਪਹਿਲਾਂ ਦਾ ਭਾਸ਼ਣ ਯਾਦ ਹੋਣਾ, ਮੈਂ ਇੱਥੇ ਆ ਕੇ ਇਹ ਗੱਲ ਕਹੀ ਸੀ ਕਿ ਮੇਰੇ ਤੇ ਭਰੋਸਾ ਰੱਖਿਓ, ਮੈਂ ਸੱਠ ਸਾਲਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਇਹਨਾਂ ਦਾ ਸਮਾਧਾਨ ਆ ਜਿਹੜਾ, ਇਹਨਾਂ ਦਾ ਹੱਲ ਆ ਜਿਹੜਾ ਉਹ ਮੈਂ ਕਰ ਦੇਵਾਂਗਾ। ਇਹ ਗੱਲਾਂ ਜਿਹੜੀਆਂ ਪ੍ਰਧਾਨ ਮੰਤਰੀ ਮੋਦੀ ਨੇ ਕਹੀਆਂ। ਸਭ ਤੋਂ ਅਹਿਮ ਇਹੀ ਹੈ ਜੀ ਇਹਦੇ ਵਿੱਚ ਕਿ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਜੰਮੂ ਕਸ਼ਮੀਰ ਦਾ ਅਸੀਂ ਜਲਦੀ ਹੀ ਜਿਹੜਾ ਰਾਜ ਦਾ ਦਰਜਾ ਹੈ ਉਹਨੂੰ ਬਹਾਲ ਕਰ ਦੇਵਾਂਗੇ, ਕਿਉਂਕਿ ਹੁਣ ਇਸ ਸਮੇਂ ਇਹ ਯੂਨੀਅਨ ਟੈਰੀਟਰੀ ਆ। ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀਆਂ ਵੋਟਾਂ ਵੀ, ਅਸੈਂਬਲੀ ਚੋਣਾਂ ਵੀ ਆ, ਉਹ ਵੀ ਜਲਦੀ ਹੋਣ ਜਾ ਰਹੀਆਂ ਨੇ। ਵੈਸੇ ਵੀ ਮਾਨਯੋਗ ਸਰਵਉੱਚ ਅਦਾਲਤ ਵੱਲੋਂ ਇਹ ਹੁਕਮ ਆ ਚੁੱਕਾ ਕਿ ਜਿਹੜੀਆਂ ਇਸ ਸਾਲ ਦੇ ਵਿੱਚ ਵਿੱਚ ਜਿਹੜੀਆਂ ਇੱਥੇ ਚੋਣਾਂ ਹੋਣੀਆਂ ਨੇ ਜੇ ਐਂਡ ਕੇ ਦੇ ਵਿੱਚ। ਵਿਸ਼ਵ ਦੀ ਰਾਜਨੀਤੀ ਵੱਲ ਵਧਣ ਤੋਂ ਪਹਿਲਾਂ ਛੋਟੀ ਜਿਹੀ ਖਬਰ ਆਪਾਂ ਪੰਜਾਬ ਦੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਚੱਲੀਏ ਜੀ। ਸਰਦਾਰ ਹਮੀਰ ਸਿੰਘ ਸੀਨੀਅਰ ਜਰਨਲਿਸਟ ਨੇ, ਉਹਨਾਂ ਨੇ ਆਪਣੇ ਪ੍ਰੋਗਰਾਮ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਜਿਹੜਾ congress ਦੇ ਅੰਦਰ ਤਕਰੀਬਨ ਤਕਰੀਬਨ ਇਹ ਗੱਲ ਤੈਅ ਹੋ ਗਈ ਹੈ ਕਿ ਇੱਕ ਤਾਂ ਸੁਖਪਾਲ ਸਿੰਘ ਖਹਿਰਾ ਸੰਗਰੂਰ ਤੋਂ ਆਉਣ ਦੀਆਂ ਸੰਭਾਵਨਾਵਾਂ ਬਹੁਤ ਜ਼ਿਆਦਾ ਨੇ, ਡਾਕਟਰ ਧਰਮਵੀਰ ਗਾਂਧੀ ਵੀ ਇੱਕ ਇੱਕ ਤਰੀਕੇ ਨਾਲ ਕਹਿ ਲਓ ਕਿ ਫਾਈਨਲੀ ਨੇ ਪਟਿਆਲਾ ਤੋਂ। ਇਸੇ ਹੀ ਤਰੀਕੇ ਨਾਲ ਜਿਹੜੇ ਸਿਟਿੰਗ ਐਮਪੀਜ਼ ਨੇ, ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਜਿਹੜੇ ਔਜਲਾ ਸਾਹਿਬ ਨੇ, ਉਹ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਦੀ ਟਿਕਟ ਤਕਰੀਬਨ ਤੈਅ ਹੈ, ਉਹ ਅੰਮ੍ਰਿਤਸਰ ਤੋਂ ਹੀ ਦੁਬਾਰਾ ਚੋਣ ਲੜਨਗੇ। ਇਸੇ ਤਰੀਕੇ ਨਾਲ ਡਾਕਟਰ ਅਮਰ ਸਿੰਘ ਆ, ਉਹ ਵੀ ਜਿਹੜੀ ਆਪਣੀ ਸੀਟ ਆ ਉਹ ਬਚਾ ਜਾਣਗੇ, ਉਹ ਜਿਹੜੇ ਆ ਫਤਿਹਗੜ੍ਹ ਸਾਹਿਬ ਤੋਂ ਦੁਬਾਰਾ ਚੋਣ ਲੜ ਸਕਦੇ ਨੇ ਤੇ ਮਨੀਸ਼ ਤਿਵਾੜੀ ਜਿਹੜੇ ਆ ਉਹ ਅਨੰਦਪੁਰ ਸਾਹਿਬ ਤੋਂ ਹੋ ਸਕਦੇ ਨੇ। ਫਰੀਦਕੋਟ ਤੋਂ ਜਿਹੜਾ ਮੁਹੰਮਦ ਸਦੀਕ ਸਾਹਿਬ ਦਾ, ਵੈਸੇ ਤਾਂ ਉਹਨਾਂ ਨੇ ਖੁਦ ਵੀ ਕੋਈ ਜ਼ਿਆਦਾ ਨਹੀਂ ਸਾਨੂੰ ਇਸ ਤਰੀਕੇ ਦੀ ਉਹਨਾਂ ਦੀ ਕਾਰਵਾਈ ਲੱਗੀ ਕਿ ਉਹ ਲੜਨਾ ਵੀ ਚਾਹੁੰਦੇ ਨੇ, ਪਰ ਦੇਖਦੇ ਹਾਂ ਫਰੀਦਕੋਟ ਤੋਂ ਇਹ ਕਿਹਨੂੰ ਉਤਾਰਦੇ ਨੇ, ਕਿਉਂਕਿ ਜੇਕਰ ਫਰੀਦਕੋਟ ਦੇ ਵਿੱਚ ਮੁਹੰਮਦ ਸਦੀਕ ਆ ਜਾਂਦੇ ਨੇ ਤਾਂ ਫਿਰ ਤਾਂ ਮੁਕਾਬਲਾ ਬੜਾ ਹੀ ਰੌਚਕ ਹੋ ਜਾਣਾ, ਕਿਉਂਕਿ ਉਧਰੋਂ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ ਆਲਰੇਡੀ ਫਰੀਦਕੋਟ ਪਹੁੰਚੇ ਹੋਏ ਨੇ। ਸੋ ਇਧਰੋਂ ਅਕਾਲੀ ਦਲ ਦੇ ਵੱਲੋਂ ਹਜੇ ਕੋਈ ਜ਼ਿਆਦਾ ਐਲਾਨਾਤ ਜਿਹੜੇ ਆ ਸਾਨੂੰ ਸਾਹਮਣੇ ਨਹੀਂ ਆ ਰਹੇ, ਸੋ ਦੇਖਦੇ ਆ ਇਹ ਕਿਹੜੀਆਂ-ਕਿਹੜੀਆਂ ਟਿਕਟਾਂ ਕਿਵੇਂ ਐਲਾਨ ਇਹਨਾਂ ਦਾ ਕਰਦੇ ਨੇ। ISRAEL IRAN ਦਾ ਜਿਹੜਾ ਮਸਲਾ ਆ, ਵੈਸੇ ਤਾਂ ਆਪਾਂ ਲਗਾਤਾਰ ਤੁਹਾਡੇ ਨਾਲ ਇਹਦੀ ਰਿਪੋਰਟਿੰਗ ਕਰ ਰਹੇ ਹਾਂ ਤੇ ਹੁਣ ਜਿਹੜਾ ਇੱਕ ਤਾਂ ਜਦੋਂ ਦੇ ਯੂਐਸ ਰਾਸ਼ਟਰਪਤੀ ਜੋ ਬਾਈਡਨ ਨੇ ਇਹ ਗੱਲ ਕਹੀ ਆ ਕਿ ਸਾਡੀ ਜਿਹੜੀ ਪੂਰੀ ਦੀ ਪੂਰੀ ਅਸੀਂ ਅਸੀਂ ਨਾਲ ਖੜੇ ਆ ISRAEL ਦੇ, ਜੇਕਰ IRAN ਵੱਲੋਂ ਕੋਈ ਹਮਲਾ ਕੀਤਾ ਜਾਂਦਾ ਤਾਂ ਉਹਨਾਂ ਨੇ ਕਿਹਾ ਕਿ ISRAEL ਦੇ ਨਾਲ ਪੂਰੀ ਤਰ੍ਹਾਂ ਅਸੀਂ ਖੜੇ ਆ। ਤੇ ਉਸ ਤੋਂ ਬਾਅਦ ਕੱਲ ਜਿਹੜੀਆਂ ਰੋਇਟਰ ਨਿਊਜ਼ ਏਜੰਸੀ ਨੇ ਇਹ ਵੀ ਰਿਪੋਰਟ ਕੀਤਾ ਸੀਗਾ ਕਿ IRAN ਦੇ ਵੱਲੋਂ ਕਿਤੇ ਨਾ ਕਿਤੇ ਅਮਰੀਕਾ ਨੂੰ ਯਕੀਨ ਦਿਵਾਇਆ ਗਿਆ ਕਿ ਅਸੀਂ ਜਿਹੜਾ ਜਵਾਬ ਆ ਉਹ ਨਾ ਤਾਂ ਜਲਦਬਾਜ਼ੀ ਦੇ ਵਿੱਚ ਦੇਵਾਂਗੇ ਤੇ ਨਾ ਹੀ ਅਸੀਂ ਇਸ ਤਰੀਕੇ ਨਾਲ ਦੇਵਾਂਗੇ ਕਿ ਪੂਰਾ ਜਿਹੜਾ ਮਿਡਲ ਈਸਟ ਦੇ ਵਿੱਚ ਕਨਫਲਿਕਟ ਫੈਲ ਜਾਵੇ। ਜਵਾਬ ਉਹ ਇਸ ਗੱਲ ਦਾ ਕਹਿ ਰਹੇ ਨੇ ਜੀ, ਡਮੈਸਕਸ ਸੀਰੀਆ ਦੇ ਅੰਦਰ ਬੀਤੇ ਦਿਨਾਂ ਦੇ ਵਿੱਚ ਜਿਹੜਾ ਇੱਕ ਹਮਲਾ ਹੋਇਆ IRAN ਦੇ ਕੌਂਸੂਲੇਟ ਦੇ ਉੱਤੇ, ਜਿੱਥੇ ਇਹਨਾਂ ਦੇ ਜਿਹੜੇ ਆ ਕਾਫੀ ਤਗੜੇ ਜਨਰਲ ਜਿਹੜੇ ਆ ਮਾਰੇ ਗਏ ਸੀਗੇ IRAN ਦੇ। ਹਾਲਾਂਕਿ ਇਜ਼ਰਾਈਲ ਨੇ ਇਸ ਦੀ ਜ਼ਿੰਮੇਵਾਰੀ ਨਹੀਂ ਸੀ ਕਬੂਲੀ, ਪਰ ਵੱਡੇ ਪੱਧਰ ਤੇ ਮੰਨਿਆ ਇਹੀ ਜਾਂਦਾ ਕਿ ਇਸ ਹਮਲੇ ਦੇ ਪਿੱਛੇ ਇਜ਼ਰਾਈਲ ਦਾ ਹੱਥ ਸੀ। ਸੋ IRAN ਦੇ ਜਿਹੜੇ ਸੁਪਰੀਮ ਲੀਡਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਇਹਦਾ ਜਵਾਬ ਜ਼ਰੂਰ ਦੇਵਾਂਗੇ। ਤੇ ਹੁਣ ਜਿਹੜੇ ਐਕਸਪਰਟਸ ਨੇ, ਉਹਨਾਂ ਦਾ ਵੀ ਇਹ ਮੰਨਣਾ ਕਿ ਜੇਕਰ IRAN ਆ ਜਿਹੜਾ ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦਾ ਤਾਂ ਉਹ ਕਮਜ਼ੋਰ ਜਾਪੇਗਾ ਤੇ ਉਹ ਜਵਾਬ ਦੇਵੇਗਾ ਕਿਵੇਂ? ਵੈਸੇ ਤਾਂ ਇਜ਼ਰਾਈਲ ਦੀਆਂ, ਸੌਰੀ, IRAN ਦੀਆਂ ਜਿਹੜੀਆਂ ਮਿਜ਼ਾਈਲਸ ਨੇ ਉਹਨਾਂ ਦੇ ਕੋਲ ਹੈਗੀਆਂ ਨੇ ਕਿ ਜਿਹੜੀਆਂ ਸਿੱਧਾ ਉਹ ਜਿਹੜਾ ਇਜ਼ਰਾਈਲ ਦੇ ਉੱਤੇ ਹਮਲਾ ਕਰ ਸਕਦੇ ਨੇ। ਵੈਸੇ ਸਤਾਰਾਂ ਸੌ ਕਿਲੋਮੀਟਰ ਦਾ ਫਰਕ ਦੱਸੀਦਾ IRAN ਤੇ ਇਜ਼ਰਾਈਲ ਦੇ ਦਰਮਿਆਨ, ਪਰ ਜੇਕਰ IRAN ਸਿੱਧੀਆਂ ਮਿਜ਼ਾਈਲਾਂ ਦਾਗਦਾ ਇਜ਼ਰਾਈਲ ਦੇ ਉੱਤੇ ਤਾਂ ਇਜ਼ਰਾਈਲ ਨੂੰ ਵੀ ਫਿਰ ਇਹਦਾ ਜਵਾਬ ਦੇਣ ਦਾ ਮੌਕਾ ਮਿਲ ਜਾਣਾ। ਤੇ ਦੱਸ ਦੱਸਿਆ ਜਾਂਦਾ ਕਿ ਕਈ ਜਿਹੜੇ ਮਿਲਟਰੀ ਐਕਸਪਰਟਸ ਨੇ ਜਾਂ ਮਿਲਟਰੀ ਦੇ ਲੋਕ ਨੇ ਇਜ਼ਰਾਈਲ ਦੇ ਅੰਦਰ, ਉਹ ਤਾਂ ਇਸ ਨੂੰ ਚੰਗਾ ਮੰਨਣਗੇ ਕਿਉਂਕਿ ਉਹ ਕਾਫੀ ਲੰਬੇ ਸਮੇਂ ਤੋਂ ਸੋਚ ਰਹੇ ਨੇ ਜਿਹੜਾ IRAN ਦੇ ਉੱਤੇ ਹਮਲਾ ਕਰਨ ਦੇ ਬਾਰੇ, ਤੇ IRAN ਦੀ ਜਿਹੜੀ ਨਿਊਕਲੀਅਰ ਫੈਸਿਲਿਟੀਜ਼ ਆ ਉਸ ਤੇ ਵੀ ਫਿਰ ਜਿਹੜਾ ਇਜ਼ਰਾਈਲ ਦੇ ਵੱਲੋਂ ਜਵਾਬਨ ਕਾਰਵਾਈ ਦੇ ਰੂਪ ਦੇ ਵਿੱਚ ਫਿਰ ਹਮਲਾ ਕੀਤਾ ਜਾ ਸਕਦਾ। ਸੋ IRAN ਦੇ ਲਈ ਇਹ ਜੇਕਰ ਉਹ ਹਮਲਾ ਕਰਦੇ ਨੇ ਇਸ ਤਰੀਕੇ ਨਾਲ ਤੇ ਮੁਸ਼ਕਿਲ ਵੀ ਹੋ ਜਾਣੀ ਆ। ਬਾਕੀ ਉਹਨਾਂ ਦੇ ਕੋਲ ਪ੍ਰੋਕਸੀਜ਼ ਨੇ ਜੀ, ਜਿਵੇਂ ਆਪਾਂ ਨੂੰ ਪਤਾ ਕਿ ਹੈਜ਼ਬੁੱਲਾ ਆ ਜਾਂ ਹੂਥੀਜ਼ ਨੇ ਜਾਂ ਹਮਾਸ ਆ। ਹਮਾਸ ਤਾਂ ਆਲਰੇਡੀ ਇੱਕ ਕਨਫਲਿਕਟ ਦੇ ਵਿੱਚ ਜਿਹੜਾ ਗਾਜ਼ਾ ਦੇ ਅੰਦਰ ਫਸਿਆ ਹੋਇਆ ਇਜ਼ਰਾਈਲ ਦੇ ਨਾਲ। ਹੁਣ ਕੁਝ ਸਮਾਂ ਪਹਿਲਾਂ ਦੀ ਰਿਪੋਰਟ ਹੈ ਕਿ ਜਿਹੜੇ ਹੈਜ਼ਬੁੱਲਾ ਨੇ ਜਿਹੜੇ ਲੈਬਨਾਨ ਦੇ ਅੰਦਰ ਹੈ, ਉਹਨਾਂ ਦੇ ਵੱਲੋਂ ਜਿਹੜੀਆਂ ਕੁਝ ਡਰੋਨਸ ਦਾਗੇ ਗਏ ਨੇ ਇਜ਼ਰਾਈਲ ਦੇ ਅੰਦਰ। ਪਰ ਇਹ ਵੀ ਹਾਲਾਂਕਿ ਇਹਨੂੰ ਕਾਫੀ ਵੱਡਾ ਹਮਲਾ ਦੱਸਿਆ ਜਾ ਰਿਹਾ ਸੱਤ ਅਕਤੂਬਰ ਤੋਂ ਬਾਅਦ, ਪਰ ਤਕਰੀਬਨ ਸੱਤ ਅਕਤੂਬਰ ਤੋਂ ਜਦੋਂ ਦਾ ਇਹ ਕਨਫਲਿਕਟ ਸ਼ੁਰੂ ਹੋਇਆ ਉਦੋਂ ਤੋਂ ਲੈ ਕੇ ਲਗਾਤਾਰ ਜਿਹੜਾ ਹੈਜ਼ਬੁੱਲਾ ਦਾ ਤੇ ਇਜ਼ਰਾਈਲ ਦਾ ਇਸ ਤਰੀਕੇ ਨਾਲ ਜਿਹੜਾ ਆਪਣੇ ਫਾਇਰਿੰਗ ਦਾ ਆਦਾਨ ਪ੍ਰਦਾਨ ਹੁੰਦਾ ਰਿਹਾ। ਸੋ ਹੂਥੀਜ਼ ਤਾਂ ਰੈੱਡ ਸੀ ਦੇ ਅੰਦਰ ਨੇ, ਪਰ ਉਹਨਾਂ ਦੇ ਵੱਲੋਂ ਕਈ ਸ਼ਿਪਸ ਜਿਹੜੀਆਂ ਉਹਨਾਂ ਨੂੰ ਕਬਜ਼ੇ ਦੇ ਵਿੱਚ ਵੀ ਪਹਿਲਾਂ ਲੈਂਦੇ ਰਹੇ ਆ। ਹੁਣ ਜਿਹੜੀ ਇੱਕ ਤਾਜ਼ਾ ਰਿਪੋਰਟ ਹੁਣੇ ਹੀ ਸਾਹਮਣੇ ਆਈ ਹੈ ਕਿ ਇਰਾਨੀਅਨ ਆਰਮਡ ਫੋਰਸਸ ਦੇ ਵੱਲੋਂ ਇੱਕ ਕੰਟੇਨਰ ਸ਼ਿਪ ਜਿਹੜਾ ਆ ਉਹ ਉਹਨੂੰ ਉਹਨਾਂ ਨੇ ਕਬਜ਼ੇ ਦੇ ਵਿੱਚ ਲੈ ਲਿਆ। ਇਸਲਾਮਿਕ ਰੈਵੋਲੂਸ਼ਨਰੀ ਗਾਰਡ ਕਾਰਪਸ ਦੇ ਵੱਲੋਂ ਜਿਹੜਾ ਇਹ ਇਹਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। IRAN ਦੀ ਇਸੇ ਜਿਹੜੀ ਇਹ ਜਿਹੜੀ ਮਿਲਟਰੀ ਇਹਨਾਂ ਦਾ ਹੈਗਾ ਗਰੁੱਪ, ਇਹਦੇ ਇਹਦੇ ਹੀ ਸੱਤ ਜਿਹੜੇ ਆ ਮੈਂਬਰ ਮਾਰੇ ਗਏ ਸਨ ਜਿਹੜਾ ਸੀਰੀਆ ਦੇ ਵਿੱਚ ਹਮਲਾ ਹੋਇਆ। ਦੱਸਿਆ ਜਾ ਰਿਹਾ ਹੈ, ਜਿਹੜਾ IRAN ਦਾ ਸਟੇਟ ਮੀਡੀਆ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਜਿਹੜਾ ਸ਼ਿਪ ਆ ਇਹ ਹੁਣ IRAN ਦੇ ਜਿਹੜਾ ਟੈਰੀਟੋਰੀਅਲ ਵਾਟਰਸ ਨੇ ਉਧਰ ਇਹਨੂੰ ਲਿਜਾਇਆ ਜਾ ਰਿਹਾ। ਅਲ ਜਜ਼ੀਰਾ ਦੀ ਰਿਪੋਰਟ ਦੇ ਮੁਤਾਬਕ ਇਹ ਜਿਹੜਾ ਸ਼ਿਪ ਆ ਇਹ ਪੋਰਚੁਗਲ ਫਲੈਗਡ ਐਮ ਐਸ ਸੀ ਰਾਈਸ ਆ, ਜੋ ਕਿ ਰਿਪੋਰਟਾਂ ਮਿਲ ਰਹੀਆਂ ਨੇ ਕਿ ਇਹ ਜੀ ਯੂਨਾਈਟਿਡ ਅਰਬ ਐਮੀਰੇਟਸ ਤੋਂ ਚੱਲਿਆ ਸੀਗਾ ਤੇ ਇੰਡੀਆ ਨੂੰ ਇਹਨੇ ਜਿਹੜਾ ਇਹ ਜਾ ਰਿਹਾ ਸੀਗਾ। ਇਸ ਸ਼ਿਪ ਦਾ ਸਬੰਧ ਜੀ ਲੰਡਨ ਬੇਸਡ ਇੱਕ ਇਜ਼ਰਾਈਲੀ ਬਿਲੀਅਨੇਅਰ ਫੈਮਿਲੀ ਦੇ ਨਾਲ ਦੱਸਿਆ ਜਾ ਰਿਹਾ ਹੈ। ਤੇ ਹੁਣੇ ਇਜ਼ਰਾਈਲ ਦਾ ਵੀ ਜਿਹੜਾ ਪੱਖ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ IRAN ਜੇਕਰ ਜਿਹੜੀ ਆ ਐਸਕੇਲੇਸ਼ਨ ਆ ਇਹਨੂੰ ਹੁਣ ਹੋਰ ਵਧਾਉਂਦਾ ਹੈ ਤਾਂ ਇਸ ਦੇ ਨਤੀਜੇ IRAN ਨੂੰ ਭੁਗਤਣੇ ਪੈਣਗੇ। ਸੋ ਵਿਸ਼ਵ ਲੈਵਲ ਤੇ ਕੀ ਚੱਲ ਰਿਹਾ ਤੇ ਭਾਰਤ ਅੰਦਰ ਪਾਰਲੀਮਾਨੀ ਚੋਣਾਂ ਦੇ ਵਿੱਚ ਕੀ ਹੋ ਰਿਹਾ, ਇਹ ਲਗਾਤਾਰ ਤੁਹਾਡੇ ਨਾਲ ਸਾਂਝਾ ਆਪਾਂ ਕਰਦੇ ਰਵਾਂਗੇ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲਿਓ ਤੇ TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ।